ਪੰਜਾਬ ਅੰਦਰ ਹਮੇਸ਼ਾ ਹੀ ਸਮਾਜ ਸੇਵੀਆਂ ਨੇ ਆਪਣਾ ਵੱਡਾ ਸਹਿਯੋਗ ਦਿੱਤਾ ਹੈ। ਇਸ ਦੇ ਚਲਦਿਆਂ Jyoti Foundation ਦੇ ਵੱਡੇ ਉਪਰਾਲੇ ਤਹਿਤ ਪੰਜਾਬ ਦੇ ਲੋੜਵੰਦ ਪਰਿਵਾਰਾਂ ਲਈ Jyoti Foundation ਵੱਲੋਂ 20,000 ਲੋੜਵੰਦ ਪਰਿਵਾਰਾਂ ਲਈ 2 ਕਰੋੜ ਦੇ ਨਵੇਂ ਕੱਪੜੇ ਵੰਡਣ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ Jyoti Foundation ਦੇ ਚੇਅਰਪਰਸਨ ਪ੍ਰਭਕੀਰਤ ਕੌਰ ਬਰਾੜ, ਫਾਊਂਡਰ ਅਤੇ ਸੁਪਰੀਮ ਕੋਰਟ ਦੇ ਐਡਵੋਕੇਟ ਅਜੀਤ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੀ ਸ਼ੁਰੂਆਤ ਮੁਕਤਸਰ ਜ਼ਿਲ੍ਹੇ ਦੇ ਪਿੰਡ ਚੱਕ ਸ਼ੇਰੇਵਾਲਾ ਤੋਂ ਹੋਈ ਸੀ, ਜਿੱਥੇ ਉਹਨਾਂ ਦੇ ਪਿਤਾ ਸਵਰਗਵਾਸੀ ਪ੍ਰਭਜੋਤ ਸਿੰਘ Jyoti ਬਰਾੜ ਹਮੇਸ਼ਾ ਹੀ ਸਮਾਜ ਸੇਵੀ ਕੰਮਾਂ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਦੇ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਸਮਾਜ ਸੇਵਾ ਨੂੰ ਅੱਗੇ ਵਧਾਉਣ ਦੇ ਲਈ Jyoti Foundation ਰਾਹੀਂ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਅੱਗੇ ਆਏ ਨੇ। ਇਸ ਮੌਕੇ ਟਰਸਟ ਦੇ ਚੇਅਰਪਰਸਨ ਪ੍ਰਭਕਿਰਨ ਕੌਰ ਬਰਾੜ, ਫਾਊਂਡਰ ਅਤੇ ਟਰਸਟੀ ਐਡਵੋਕੇਟ ਅਜੀਤ ਬਰਾੜ, ਟਰਸਟੀ ਸਰਬਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਦੇ ਪਿੰਡਾਂ ਵਿੱਚ ਰਹਿੰਦੇ 20,000 ਲੋੜਵੰਦ ਪਰਿਵਾਰਾਂ ਨੂੰ 2 ਕਰੋੜ ਦੇ ਨਵੇਂ ਕੱਪੜੇ ਵੰਡੇ ਜਾ ਰਹੇ ਨੇ।
ਹਾਂਜੀ, Jyoti Foundation ਨਾਲ ਓਯੋ ਨੇ ਤੇ ਕੁਝ ਹੋਰ ਸੰਸਥਾਵਾਂ ਨੇ ਜੁੜ ਕੇ ਇਹ ਉਪਰਾਲਾ ਕੀਤਾ ਜੀ, ਜਿੱਥੇ 2 ਕਰੋੜ ਦੇ ਲਗਭਗ ਕੱਪੜੇ ਵੰਡੇ ਜਾ ਰਹੇ ਨੇ। ਇਹ ਅਰਾਊਂਡ 20,000 ਪਰਿਵਾਰਾਂ ਨੂੰ ਵੰਡੇ ਜਾਣਗੇ ਪੰਜਾਬ ਵਿੱਚ। ਤਾਂ ਇਹ ਬਹੁਤ ਵੱਡੇ ਪੱਧਰ ਤੇ ਇਹ ਚੀਜ਼ ਹੋ ਰਹੀ ਹੈ ਜਿਹੜੀ ਕਦੇ ਵੀ ਨਹੀਂ ਹੋਈ ਹੈ ਜੀ। ਇਹ ਸ਼ੁਰੂਆਤ ਪਿੰਡ ਈਸ਼ਰ ਸਿੰਘ ਵਾਲੇ ਤੋਂ ਕੀਤੀ ਗਈ ਹੈ ਜੀ, ਜਿਹੜੇ ਕਿ ਇੰਟਰਨੈਸ਼ਨਲ ਸ਼ਾਟਗਨ ਖਿਲਾੜੀ NamanveerSinghBrar ਦਾ ਪਿੰਡ ਹੈ ਜੀ। ਇੱਥੋਂ ਸ਼ੁਰੂਆਤ ਤਾਂ ਕੀਤੀ ਗਈ ਹੈ ਜੀ ਕਿਉਂਕਿ ਉਹਨਾਂ ਦਾ ਇੱਕ ਬਿਲੀਫ ਸੀ ਕਿ ਉਹ ਹਰੇਕ ਨੂੰ ਖੁਸ਼ ਕਰਨਾ ਚਾਹੁੰਦੇ ਸੀ, ਉਹ ਸਮਾਈਲ ਸਪਰੈਡ ਕਰਨਾ ਚਾਹੁੰਦੇ ਸੀ ਹਰੇਕ ਦੇ ਫੇਸ ਤੇ। ਜੋ ਕੋਈ ਉਹਨਾਂ ਨੂੰ ਮਿਲਦਾ ਸੀਗਾ, ਉਹ ਗੱਲ ਕਰਨ ਤੋਂ ਬਾਅਦ ਹੱਸਦਾ ਹੀ ਜਾਂਦਾ ਸੀ ਜੀ। ਸੋ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇਹ ਕੱਪੜੇ ਵੰਡਣ ਦੀ ਸ਼ੁਰੂਆਤ ਕੀਤੀ ਹੈ। ਜਿਹੜਾ ਕੋਈ ਕੱਪੜੇ ਲੈ ਕੇ ਜਾ ਰਿਹਾ ਜੀ, ਉਹ ਸਭ ਹੱਸਦੇ ਜਾ ਰਿਹਾ, ਚਾਹੇ ਉਹ ਬੱਚੇ ਹੈ, ਚਾਹੇ ਉਹ ਵੱਡੇ ਹੈ, ਚਾਹੇ ਉਹ ਬੁੱਢੇ ਹੈ, ਉਹ ਬਹੁਤ ਹਸਮੁਖ ਉਹਦੇ ਨਾਲ ਇਸ ਦਰਵਾਜ਼ੇ ਤੋਂ ਜਾ ਰਹੇ ਨੇ। ਸੋ ਇਹੀ ਚੀਜ਼ ਅਸੀਂ ਚਾਹੁੰਦੇ ਸੀ, ਇਹੀ ਚੀਜ਼ NamanveerSinghBrar ਚਾਹੁੰਦੇ ਸੀ ਕਿ ਸਾਰੇ ਲੋਕ ਹੱਸਦੇ ਰਹਿਣ, ਹਮੇਸ਼ਾ ਹੱਸਦੇ ਰਹਿਣ ਤੇ ਖੁਸ਼ ਰਹਿਣ। ਹਾਂਜੀ, ਇਹ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਜਿਨ੍ਹਾਂ ਕੋਲ ਨਵੇਂ ਕੱਪੜੇ ਲੈਣ ਦੀ ਕੋਈ ਸਹੂਲਤ ਨਹੀਂ ਹੁੰਦੀ। ਬਹੁਤ ਲੋਕਾਂ ਕੋਲ ਪੁਰਾਣੇ ਕੱਪੜੇ ਜ਼ਰੂਰ ਹੁੰਦੇ ਹੈ, ਬਟ ਚੰਗੀ ਕੁਆਲਿਟੀ ਦੇ ਨਵੇਂ ਕੱਪੜੇ ਕਿਸੇ ਕੋਲ ਨਹੀਂ ਹੁੰਦੇ। ਸੋ ਇਹ ਓਯੋ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਓਯੋ ਨੇ ਸਾਨੂੰ ਇਹ ਕੱਪੜੇ ਡੋਨੇਟ ਕੀਤੇ ਜਿਹੜੇ ਅਸੀਂ ਅਗਾਂਹ ਪਿੰਡਾਂ ਵਿੱਚ ਇਹਨਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਮੈਸੇਜ ਕੀ ਦੇਣਾ ਚਾਹੁੰਦੇ ਜਿਹੜਾ ਵੱਡੇ ਪੱਧਰ ਤੇ ਔਰਤਾਂ ਵੀ ਇੱਥੇ ਪਹੁੰਚੀਆਂ ਹੈਗੀਆਂ?
ਹਾਂਜੀ, ਵੱਡੇ ਔਰਤਾਂ ਐਕਚੁਅਲੀ ਇੱਥੇ ਬਹੁਤ ਜ਼ਿਆਦਾ ਪਹੁੰਚੀਆਂ ਹੈਗੀਆਂ ਜੀ, ਕਿਉਂਕਿ ਔਰਤਾਂ ਹਮੇਸ਼ਾ ਇੱਕ ਪਰਿਵਾਰ ਦਾ ਮੁੱਖ ਹੁੰਦੀਆਂ। ਇਹ ਚੀਜ਼ ਨੂੰ ਪਛਾਣਿਆ ਨਹੀਂ ਜਾਂਦਾ। ਜਿੰਨੇ ਪਰਿਵਾਰ ਆਪਦੀਆਂ ਔਰਤਾਂ ਨੂੰ ਮੁੱਖ ਰੱਖ ਕੇ ਅੱਗੇ ਚੱਲਦੇ ਨੇ, ਉਹ ਹਮੇਸ਼ਾ ਜ਼ਿੰਦਗੀ 'ਚ ਸਫਲ ਹੁੰਦੇ ਨੇ। ਤੇ ਅਸੀਂ ਆਪਦੀ NGO ਦੇ ਥਰੂ ਇਹ ਸਪਰੈਡ ਕਰਨਾ ਚਾਹੁੰਦੇ ਹਾਂ ਕਿ ਔਰਤਾਂ ਬਿਜ਼ਨਸ ਵੀ ਕਰ ਸਕਦੀਆਂ ਜੀ, ਔਰਤਾਂ ਜੌਬਸ ਵੀ ਕਰ ਸਕਦੀਆਂ ਜੀ। ਤੇ ਜੇ ਇੱਕ ਲੜਕੀ ਨੂੰ ਮੈਂ ਇੱਕ ਟਾਰਚ ਫੜਾਵਾਂ ਤਾਂ ਉਹ ਆਪਦੇ ਪੂਰੇ ਖਾਨਦਾਨ ਨੂੰ, ਜਿਹੜੀ ਕਿ ਪੋਵਰਟੀ ਦੀ ਉਹ ਹੁੰਦੀ ਹੈ, ਡਾਰਕਨੈਸ ਹੁੰਦੀ ਹੈ, ਡਾਰਕਨੈਸ ਆਫ ਪੋਵਰਟੀ ਹੁੰਦੀ ਹੈ, ਉਹਦੇ ਚੋਂ ਕੱਢ ਕੇ ਉਹ ਬਾਹਰ ਲੈ ਜਾਂਦੀ ਹੈ ਤੇ ਬਹੁਤ ਉੱਚੇ ਪੱਧਰ ਤੇ ਪਹੁੰਚਾ ਦਿੰਦੀ ਹੈ। ਤਾਂ ਇਹ ਸਭ ਨੂੰ ਪਛਾਣਨ ਦੀ ਲੋੜ ਹੈ, ਆਪਦੀ ਕੁੜੀਆਂ ਨੂੰ ਪੜ੍ਹਾਉਣ ਦੀ ਲੋੜ ਹੈ ਜੀ, ਤੇ ਉਹਨਾਂ ਨੂੰ ਕੁਛ ਵੀ ਜੋ ਵੀ ਉਹ ਕਰਨਾ ਚਾਹੁੰਦੀ ਹੈ, ਚਾਹੇ ਕੋਈ ਉਹ ਮੇਕਅਪ ਦੀ ਲਾਈਨ ਹੈ, ਚਾਹੇ ਕੋਈ ਉਹ ਹੋਰ ਮਾਡਲਿੰਗ ਦੀ ਲਾਈਨ ਹੈ, ਕੋਈ ਐਕਟਿੰਗ ਦੀ ਲਾਈਨ ਹੈ, ਕੋਈ ਉਹ ਆਫਿਸਰ ਬਣਨਾ ਚਾਹੁੰਦੀ ਹੈ, ਡਾਕਟਰ ਬਣਨਾ ਚਾਹੁੰਦੀ ਹੈ, ਉਹਨੂੰ ਕੁਛ ਵੀ ਉਹ ਬਣਨਾ ਚਾਹੁੰਦੀ ਹੈ, ਉਹਦੀ ਵੱਧ ਤੋਂ ਵੱਧ ਹੈਲਪ ਹੋਣੀ ਚਾਹੀਦੀ ਹੈ। ਇਸ NGO ਦੇ ਥਰੂ ਮੈਂ ਉਹਨਾਂ ਬੱਚਿਆਂ ਦੀ ਹੈਲਪ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੂੰ ਇਹ ਐਜੂਕੇਸ਼ਨ ਨਹੀਂ ਮਿਲਦੀ। ਇੱਕ ਡਾਕਟਰ ਬਣਨਾ ਚਾਹੁੰਦੀ ਹੈ, ਬਹੁਤ ਐਕਸਪੈਂਸਿਵ ਐਜੂਕੇਸ਼ਨ ਹੈ ਜਿਹੜੀ ਉਹ ਕੋਈ ਅਫੋਰਡ ਨਹੀਂ ਕਰ ਸਕਦਾ। ਮੈਂ ਸਿਰਫ ਬਹੁਤ ਗਰੀਬ ਲੋਕਾਂ ਦੀ ਗੱਲ ਨਹੀਂ ਕਰ ਰਹੀ, ਜਿਹੜੇ ਆਮ ਲੋਕ ਨੇ ਮੈਂ ਉਹਨਾਂ ਦੀ ਵੀ ਗੱਲ ਕਰ ਰਹੀ ਹਾਂ ਵੀ ਉਹ ਅਫੋਰਡ ਨਹੀਂ ਕਰ ਸਕਦੇ, ਤਾਂ ਉਹ ਆਪਣੀ ਕੁੜੀਆਂ ਵਿਆਹ ਦਿੰਦੇ ਨੇ because ਉਹਨਾਂ ਨੂੰ ਉਹ ਓਪਰਚੁਨਿਟੀ ਨਹੀਂ ਮਿਲਦੀ। ਮੈਂ ਆਪਦੇ NGO ਦੇ ਜ਼ਰੀਏ ਉਹਨਾਂ ਔਰਤਾਂ ਨੂੰ, ਉਹਨਾਂ ਕੁੜੀਆਂ ਨੂੰ ਇਹ ਓਪਰਚੁਨਿਟੀ ਦੇਣਾ ਚਾਹੁੰਦੀ ਹਾਂ ਵੀ ਉਹ ਅੱਗੇ ਪੜ੍ਹ ਸਕਣ ਤੇ ਜੋ ਉਹ ਚਾਹੁੰਦੀਆਂ ਉਹ ਹਾਸਿਲ ਕਰ ਸਕਣ, ਕਿਉਂਕਿ ਉਹ ਆਪਦੀਆਂ 7 ਪੁਸ਼ਤਾਂ ਆਪਦੇ ਨਾਲ ਅੱਗੇ ਵਧਾ ਲੈਣਗੀਆਂ ਜੇ ਸਿਰਫ ਇੱਕ ਕੁੜੀ ਪੜ੍ਹ ਜੂਗੀ ਤੇ ਅੱਗੇ ਵਧ ਜੂਗੀ।
ਅਸੀਂ ਜੀ ਪੰਜਾਬ ਦੇ ਪਿੰਡਾਂ ਵਿੱਚ ਅਰਾਊਂਡ 2 ਕਰੋੜ ਦੇ ਕੱਪੜੇ 20,000 ਪਰਿਵਾਰਾਂ ਨੂੰ ਵੰਡ ਰਹੇ ਹਾਂ। ਇਸ ਉਪਰਾਲੇ ਦੀ ਸ਼ੁਰੂਆਤ ਅਸੀਂ ਕੀਤੀ ਹੈਗੀ ਹੈ ਪਿੰਡ ਈਸਰ ਸਿੰਘ ਵਾਲਾ ਤੋਂ। ਇੱਥੋਂ ਦੇ ਬੜੇ ਮਸ਼ਹੂਰ ਇੱਕ india ਟੀਮ ਦੇ ਸ਼ੂਟਰ NamanveerSinghBrar, ਉਹਨਾਂ ਦੀ ਯਾਦਗਾਰੀ ਵਿੱਚ ਅਸੀਂ ਇੱਥੋਂ ਸਟਾਰਟ ਕੀਤਾ ਹੈ।
ਕਿਹੜੇ ਕਿਹੜੇ ਪਿੰਡਾਂ ਤੱਕ ਜਾਵੇਗੀ ਇਹ?
ਇਹ ਜੀ ਲਗਭਗ ਇੱਥੋਂ ਦੇ ਆਸੇ-ਪਾਸੇ ਪਿੰਡਾਂ ਨੂੰ ਨਾਲ ਲੈਂਦੇ ਹੋਏ ਤੇ ਮੁਕਤਸਰ ਡਿਸਟ੍ਰਿਕਟ ਦੇ ਲਗਭਗ ਹਰ ਪਿੰਡ ਨੂੰ ਕਵਰ ਕਰੇਗੀ।
ਮੇਨ ਮੋਟਿਵ ਕੀ ਹੈਗਾ ਸੰਸਥਾ ਦਾ?
ਮੇਨ ਮੋਟਿਵ ਇਹ ਹੈ ਜੀ, ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਨਵਾਂ ਕੱਪੜਾ ਅਫੋਰਡ ਨਹੀਂ ਕਰ ਸਕਦੇ, ਜਿਹੜੇ ਦਿਹਾੜੀਦਾਰ ਬੰਦੇ ਨੇ, ਜਿਹੜੇ ਕਦੇ ਹੀ ਨਵਾਂ ਕੱਪੜਾ ਲੈਂਦੇ ਆ, ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਸ਼ਰਟਾਂ, ਟੀ-ਸ਼ਰਟਾਂ, ਕੋਟ ਪੈਂਟ ਬਿਲਕੁਲ ਨਵੇਂ ਚੰਗੀ ਕੁਆਲਿਟੀ ਦੇ ਦੇ ਰਹੇ ਹੈਗੇ ਆ।
ਹੋਰ ਕੀ ਉਪਰਾਲੇ ਕੀਤੇ ਜਾਣਗੇ ਸੰਸਥਾ ਵੱਲੋਂ?
ਸੰਸਥਾ ਵੱਲੋਂ ਜੀ ਅਸੀਂ ਕੁੜੀਆਂ ਦੀ ਪੜ੍ਹਾਈ ਇੰਨੀ, ਠੀਕ ਹੈ, ਜਿਹੜੇ ਆਪਣੇ ਡਿਸੇਬਲਡ ਲੋਕ ਨੇ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਤੇ ਉਹਨਾਂ ਨੂੰ ਰੋਜ਼ਗਾਰ ਦੇਣ ਦੇ ਪ੍ਰੋਗਰਾਮ, ਕਿਸਾਨਾਂ ਦੇ ਵਾਸਤੇ, ਛੋਟੇ ਕਿਸਾਨਾਂ ਵਾਸਤੇ ਕਾਫੀ ਕੰਮ ਕਰ ਰਹੇ ਹਾਂ। ਤੇ ਸਾਡਾ ਮੇਨ ਫੋਕਸ ਹੈਗਾ ਵੀ ਪਿੰਡਾਂ ਦਾ ਵਿਕਾਸ ਕਰੀਏ, ਵਾਤਾਵਰਨ ਨੂੰ ਪ੍ਰੋਟੈਕਟ ਕਰਦੇ ਹੋਏ ਅਸੀਂ ਪਿੰਡਾਂ ਦੇ ਅੰਨੀ ਹੋਰ ਧਿਆਨ ਦੇਈਏ, ਸਾਫ਼ ਪਾਣੀ ਦੇਈਏ, ਬਾਥਰੂਮਾਂ ਦੀ ਫੈਸਿਲਿਟੀ ਦੇਈਏ। ਪਿੰਡਾਂ ਦਾ ਵਿਕਾਸ ਕਰਨਾ ਸਾਡਾ ਪ੍ਰਾਇਮਰੀ ਫੋਕਸ ਹੈ।
ਦੂਜੀਆਂ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੈਗੇ?
ਬਾਕੀ ਸੰਸਥਾਵਾਂ ਨੂੰ ਜੀ ਇਹੀ ਮੈਸੇਜ ਹੈ, ਸਾਡੇ ਨਾਲ ਇਸ ਉਪਰਾਲੇ ਵਾਸਤੇ ਸਾਡੇ ਨਾਲ ਕਾਫੀ ਇੱਕ ਦੋ ਸੰਸਥਾਵਾਂ ਜੁੜੀਆਂ, ਖਾਲਸਾ ਏਡ ਸਾਡੇ ਨਾਲ ਜੁੜੇ ਆ ਕੇ, ਇਹੀ ਹੈ ਵੀ ਆਪਾਂ ਮਿਲ ਜੁਲ ਕੇ ਜਿੰਨਾ ਕਰ ਸਕਦੇ ਹਾਂ ਉਨਾ ਕਰਨਾ ਬੰਦਾ ਨਹੀਂ ਕਰ ਸਕਦਾ। ਸਾਰਿਆਂ ਨੂੰ ਹੱਥ ਜੋੜਨੇ ਚਾਹੀਦੇ ਹੈ ਤੇ ਮਿਲ ਕੇ ਇਹੋ ਜਿਹੇ ਵੱਡੇ ਉਪਰਾਲੇ ਲੈਣੇ ਕਰਨੇ ਚਾਹੀਦੇ ਹੈ।
ਤੇ ਕਿਹੜੀਆਂ ਕਿਹੜੀਆਂ ਸੰਸਥਾਵਾਂ ਤੁਹਾਡਾ ਸਹਿਯੋਗ ਕਰ ਰਹੀਆਂ ਹੈਗੀਆਂ?
ਇਸ ਵਾਰ ਸਾਡੇ ਨਾਲ ਜੀ ਖਾਲਸਾ ਏਡ ਹੈ, ਵਿਨੋਦ ਗੁਪਤਾ ਚੈਰੀਟੇਬਲ ਟਰਸਟ ਹੈ ਤੇ ਬਹੁਤ ਹੀ ਵੱਡਾ ਯੋਗਦਾਨ ਇਸ ਵਿੱਚ ਓਯੋ ਰੂਮਸ ਦਾ ਹੈਗਾ ਜੀ।
ਕਿੰਨੇ ਕੁ ਲੋੜਵੰਦ ਪਰਿਵਾਰਾਂ ਨੇ ਲਾਹਾ ਲਿੱਤਾ?
ਇਹ ਡਰਾਈਵ ਸਾਡੀ 1 ਮਹੀਨਾ ਚੱਲੇਗੀ ਜੀ ਤੇ ਤਕਰੀਬ ਤਕਰੀਬ 20,000 ਪਰਿਵਾਰਾਂ ਤੱਕ ਇਹ ਕੱਪੜੇ ਪਹੁੰਚਣਗੇ।
On behalf of entire OYO team, I would say ki this was a very good initiative to help the people who need exactly in the village areas. And I would like to thank Jyoti Foundation to be the part of OYO and took this much initiative to help the people who need in the village areas. And thank you so much, and thank you for calling us. Thank you so much.
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਉਪਰਾਲਾ ਕਰਿਆ ਹੈਗਾ, ਇਹ ਬਹੁਤ ਵਧੀਆ ਹੈ ਬੱਚਿਆਂ ਲਈ ਵੀ ਤੇ ਵੱਡੇ ਬਜ਼ੁਰਗਾਂ ਲਈ ਵੀ ਹੈਗਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਤੁਹਾਡੀ, ਜਿਹੜੇ ਬੱਚਿਆਂ ਨੂੰ ਤੁਸੀਂ ਲੀੜੇ ਕੱਪੜਾ ਦੇਤਾ ਗਰੀਬਾਂ ਦਿਆਂ ਨੂੰ। ਹੈਂ, ਸ਼ਾਬਾਸ਼।
ਸਰ ਜੀ, ਜਿਹੜਾ ਤੁਸੀਂ ਆ ਕੇ ਸਾਡੇ ਇੱਥੇ ਆਹ ਸਮਾਨ ਵੰਡਿਆ ਗਾ, ਕੱਪੜਾ ਲੀੜਾ ਗਰੀਬਾਂ ਦੇ ਜਵਾਕਾਂ ਨੂੰ, ਪਹਿਲਾਂ ਕਿਸੇ ਨੇ ਕੋਈ ਸਾਨੂੰ ਕੋਈ ਸਹੂਲਤ ਨਹੀਂ ਦਿੱਤੀ ਗੀ ਤੇ ਸਾਡੀ ਆ ਕੇ ਇਹ ਤੁਸੀਂ ਸਹਾਇਤਾ ਕਰੀ ਹੈ, ਧੰਨਵਾਦ ਸਰ।
ਧੰਨਵਾਦ ਆ ਪੁੱਤ, ਜਿਨ੍ਹਾਂ ਨੇ ਵੰਡੇ ਆ ਉਹਨਾਂ ਨੂੰ ਰੱਬ ਖੁਸ਼ੀਆਂ ਮਨਾਵੇ ਉਹਨਾਂ ਦੀਆਂ। ਬਹੁਤ ਬਹੁਤ ਖੁਸ਼ੀ ਆ ਸਾਨੂੰ।
ਹਾਂਜੀ, ਇਹਨਾਂ ਦਾ ਧੰਨਵਾਦ, ਬਹੁਤ ਸੋਹਣਾ ਕੀਤਾ ਜੀ ਇਹਨਾਂ ਨੇ, ਜਿਹੜੇ ਜਵਾਕਾਂ ਨੂੰ ਕੱਪੜੇ ਵੰਡੇ ਗਰੀਬਾਂ ਨੂੰ। ਹਾਂਜੀ, ਬਹੁਤ ਧੰਨਵਾਦ ਜੀ।
ਧੰਨਵਾਦ ਵੀਰਾਂ ਦਾ ਜਿਹੜਾ ਇਹਨਾਂ ਪਰਿਵਾਰਾਂ ਨੂੰ ਸਭ ਕੀਤਾ, ਲੀੜੇ ਕੱਪੜੇ ਵੰਡੇ ਗਰੀਬਾਂ ਨੂੰ। ਧੰਨਵਾਦ ਇਹਨਾਂ ਵਾਸਤੇ।
ਆਹ ਲੀੜਾ ਕੱਪੜਾ ਜਿਹੜਾ ਤੁਸੀਂ ਵੰਡਿਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਤੁਹਾਡੇ ਵਾਸਤੇ ਧੰਨਵਾਦ। ਮਹਾਰਾਜ ਚੜ੍ਹਦੀ ਕਲਾ ਰੱਖੇ। ਸਾਨੂੰ ਗਰੀਬਾਂ ਨੂੰ ਕੋਈ ਕੱਪੜਾ ਨਹੀਂ ਮਿਲਦਾ ਇੱਥੇ ਦਾ। ਤੁਹਾਨੂੰ ਮਹਾਰਾਜ ਬਾਹਲੀ ਵੱਡੀ ਉਮਰ ਕਰੇ। ਧੰਨਵਾਦ।
ਅਸੀਂ ਬਹੁਤ ਖੁਸ਼ ਹਾਂ ਕਿ Jyoti Foundation ਨੇ ਸਾਨੂੰ ਕੱਪੜੇ ਦਿੱਤੇ ਹਨ। ਸਾਡੇ ਸਾਰੇ ਬੱਚੇ ਖੁਸ਼ ਨੇ।
ਅਸੀਂ ਬਹੁਤ ਖੁਸ਼ ਹਾਂ, ਸਾਨੂੰ Jyoti Foundation ਨੇ ਇੱਥੇ ਬੁਲਾ ਕੇ ਸਾਨੂੰ ਕੱਪੜੇ ਦਿੱਤੇ ਹਨ। ਸਾਡਾ ਪੂਰਾ ਸਕੂਲ ਉਹਨਾਂ ਦਾ thanks ਕਰਦਾ।
ਅਸੀਂ ਬਹੁਤ ਖੁਸ਼ ਹਾਂ, ਸਾਨੂੰ ਜਿਹੜੇ Jyoti Foundation ਨੇ ਸਾਡੇ ਪੂਰੇ ਸਕੂਲ ਨੂੰ ਕੱਪੜੇ ਦਿੱਤੇ ਆ। ਅਸੀਂ Jyoti Foundation ਦਾ ਪੂਰਾ ਸਕੂਲ ਧੰਨਵਾਦ ਕਰਦੇ ਹਾਂ।
ਅਸੀਂ ਧੰਨਵਾਦ ਕਰਦੇ ਹਾਂ Jyoti Foundation ਵਾਲਿਆਂ ਦਾ, ਇਹਨਾਂ ਨੇ ਸਾਨੂੰ ਬਹੁਤ ਵਧੀਆ ਟਰੈਕ ਸੂਟ ਵੰਡੇ ਸਾਰੇ ਸਕੂਲ ਵਾਲਿਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਗਰੀਬਾਂ ਨੂੰ, ਸਾਰਿਆਂ ਨੂੰ ਬਹੁਤ ਵਧੀਆ ਟਰੈਕ ਸੂਟ ਵੰਡੇ ਇਹਨਾਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Jyoti.
ਸਤਿ ਸ੍ਰੀ ਅਕਾਲ ਬਾਈ ਜੀ। ਧੰਨਵਾਦ ਜਿਨ੍ਹਾਂ ਨੇ ਕੱਪੜੇ ਵੰਡਿਆ ਉਹਨਾਂ ਦੇ, ਵਾਹਿਗੁਰੂ ਜੀ ਖਾਲਸਾ ਉਹਨਾਂ ਨੂੰ ਆਪਦਾ ਮਹਾਰਾਜ
ਤੰਦਰੁਸਤੀ ਰੱਖੇ,
ਹਾਂ, ਵੱਡੀ ਉਮਰ ਕਰੇ, ਬੱਚਿਆਂ ਨੂੰ ਕੱਪੜੇ ਵੰਡਿਆ ਜਿਨ੍ਹਾਂ ਨੇ।
ਕਰੇ ਸਾਰੇ ਨੂੰ, ਦੂਜਾ ਸਾਰੇ ਪਰਿਵਾਰ ਨੂੰ ਸੁੱਖ ਸੰਦ ਰੱਖੇ। ਸਤਿ ਸ੍ਰੀ ਅਕਾਲ, ਵਾਹਿਗੁਰੂ।